ਕਿਸਾਨੀ ਮੰਗਾਂ ਨੂੰ ਲੈ ਕੇ ਅੱਜ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਕੀਤਾ ਗਿਆ ਬਠਿੰਡਾ ਦੇ ਅੰਦਰ ਤਿੰਨ ਜਗ੍ਹਾ ਤੇ ਰੇਲਾਂ ਦਾ ਚੱਕਾ ਜਾਮ। ਕਿਸਾਨੀ ਮੰਗਾਂ ਨੂੰ ਲੈ ਕੇ ਅੱਜ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਬਠਿੰਡਾ ਦੇ ਜ਼ਿਲ੍ਹੇ ਦੇ ਅੰਦਰ ਅੱਜ ਤਿੰਨ ਜਗ੍ਹਾ ਤੇ ਬਠਿੰਡਾ, ਰਾਮਪੁਰਾ ਅਤੇ ਮੌੜ ਵਿਖੇ ਕੀਤਾ ਰੇਲਾਂ ਦਾ ਚੱਕਾ ਜਾਮ। ਇਸ ਮੌਕੇ ਆਗੂਆਂ ਨੇ ਬੋਲਦਿਆਂ ਕਿਹਾ ਕਿ ਜਗਜੀਤ ਸਿੰਘ ਡੱਲੇਵਾਲ ਜਿੱਥੇ ਮਰਨ ਵਰਤ ਤੇ ਬੈਠੇ ਹਨ ਅਤੇ ਉਹਨਾਂ ਕਿਹਾ ਕਿ ਉਹਨਾਂ ਦੀ ਸ਼ਹਾਦਤ ਜੇ ਆਪਣਾ ਕੇਂਦਰ ਦੀ ਸਰਕਾਰ ਨੂੰ ਚਾਹੀਦੀ ਹੈ ਤਾਂ ਅਸੀਂ ਉਹ ਵੀ ਆਪਣਾ ਦੇਣ ਨੂੰ ਆਪਣਾ ਤਿਆਰ ਹਾਂ ਤੇ ਉਸ ਤੋਂ ਬਾਅਦ ਉਹਨਾਂ ਦੇ ਮਗਰ ਹੋਰ ਬਹੁਤ ਸਾਰੇ ਆਗੂ ਹਨ ਜੋ ਸ਼ਹਾਦਤ ਦੇਣ ਨੂੰ ਤਿਆਰ ਹਨ। ਅਤੇ ਇੱਕ ਔਰਤ ਬੀਬੀ ਨੇ ਬੋਲਦਿਆਂ ਕਿਹਾ ਕਿ ਅਸੀਂ ਆਪਣਾ ਬੱਚਾ ਬੱਚਾ ਝੋਕ ਦਿਆਂਗੇ, ਲੇਕਿਨ ਆਪਣਾ ਜੋ ਆਪਣਾ ਕੇਂਦਰ ਦੀ ਸਰਕਾਰ ਨੂੰ ਜੋ ਸਾਡੇ ਆਪਣਾ ਹੱਕੀ ਮੰਗਾਂ ਹਨ, ਉਹ ਜਿੰਨਾ ਚਿਰ ਇਹਨਾਂ ਵੱਲੋਂ ਲਾਗੂ ਨਹੀਂ ਕੀਤੀਆਂ ਜਾਂਦੀਆਂ, ਓਨਾ ਚਿਰ ਸਾਡੇ ਵੱਲੋਂ ਇਹ ਲਗਾਤਾਰ ਸੰਘਰਸ਼ ਜਾਰੀ ਰਹੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ 3 ਘੰਟੇ ਰੇਲਾਂ ਦਾ ਚੱਕਾ ਜਾਮ ਕੀਤਾ ਗਿਆ।
ਓਏ ਸਰਕਾਰਾਂ ਕਰਦੀਆਂ ਕੀ ਨੇ? ਕਿਸਾਨ ਯੂਨੀਅਨ ਸਿੱਧੂਪੁਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਯੂਨੀਅਨ ਸਿੱਧੂਪੁਰ ਏਕਤਾ ਜਿੰਦਾਬਾਦ!
ਬਈ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਜਥੇਬੰਦੀ ਹੈ, ਕੀ ਮਾਮਲਾ ਹੈ?
ਪਹਿਲਾਂ ਦੀ ਗੱਲ
ਹਾਂਜੀ, ਮੈਂ ਅਮਰਜੀਤ ਕੌਰ ਬਠਿੰਡਾ, BKU ਏਕਤਾ ਸਿੱਧੂਪੁਰ। ਅੱਜ ਜਿਹੜਾ ਅਸੀਂ ਇਹ ਰੇਲਾਂ ਰੋਕੀਆਂ ਨੇ, ਇਹ ਵੈਸੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਨਾ ਪਤਾ ਹੋਊਗਾ, ਬੱਚੇ ਬੱਚੇ ਨੂੰ ਇਸ ਗੱਲ ਦਾ ਪਤਾ ਹੈ ਵੀ ਜਿਹੜੀ ਸੈਂਟਰ ਗਵਰਨਮੈਂਟ ਵੱਲੋਂ ਜਦੋਂ ਉੱਥੋਂ 2020 ਜਿਹੜਾ ਧਰਨਾ ਲੱਗਿਆ ਸੀ, ਜਦੋਂ ਉੱਥੋਂ ਉੱਠ ਕੇ ਆਏ ਆ, ਜਿਹੜਾ ਸੈਂਟਰ ਗਵਰਨਮੈਂਟ ਵੱਲੋਂ ਮੰਨੀਆਂ ਹੋਈਆਂ ਮੰਗਾਂ ਸੀ, ਉਹ ਸੈਂਟਰ ਗਵਰਨਮੈਂਟ ਨੂੰ ਯਾਦ ਕਰਵਾਉਣ ਵਾਸਤੇ ਦੁਬਾਰਾ 13 ਫਰਵਰੀ ਤੋਂ ਦਿੱਲੀ ਨੂੰ ਜਾ ਰਹੇ ਸੀ ਤੇ ਜਿਹੜਾ ਹਰਿਆਣਾ ਸਰਕਾਰ ਤੇ ਸੈਂਟਰ ਸਰਕਾਰ ਨੇ ਸਾਨੂੰ ਰਸਤਿਆਂ ਦੇ ਵਿੱਚ ਰੋਕਿਆ, ਜਿਹੜਾ ਸਾਡਾ ਸ਼ੁਭਕਰਨ ਵੀ ਉਹਦੇ ਵਿੱਚ ਸ਼ਹੀਦ ਹੋਇਆ, ਬਹੁਤ ਸਾਰੇ ਵੀਰ ਜਿਹੜੇ ਸਾਡੇ ਫੱਟੜ ਹੋਏ, ਸਾਡੇ ਸਾਧਨ ਤੋੜੇ ਗਏ। ਪਰ ਇੰਨਾ ਸਮਾਂ, 9-10 ਮਹੀਨਿਆਂ ਦਾ ਜਿਹੜਾ ਸਮਾਂ ਬੀਤ ਜਾਣ ਤੋਂ ਬਾਅਦ ਜਿਹੜਾ ਸਰਕਾਰ ਦੀ ਜਿਹੜਾ ਕੰਨ ਤੇ ਜੂੰ ਨਾ ਸਰਕੀ, ਤਾਂ ਮਜਬੂਰੀ ਵੱਸ ਸੂਬੇ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਮਰਨ ਵਰਤ ਦਾ ਐਲਾਨ ਕਰਨਾ ਪਿਆ। ਉਹਨਾਂ ਨੇ ਜਿਹੜਾ 26 ਤਰੀਕ ਨੂੰ ਜਿਹੜਾ ਬੈਠਣਾ ਸੀ ਮਰਨ ਵਰਤ ਤੇ, ਪਰ 25 ਦੀ ਰਾਤ ਨੂੰ ਹੀ ਪੰਜਾਬ ਦੀ ਸਰਕਾਰ ਸੈਂਟਰ ਗਵਰਨਮੈਂਟ ਦੇ ਇਸ਼ਾਰੇ ਤੇ ਉਹਨਾਂ ਨੂੰ ਰਾਤ ਨੂੰ ਚੋਰਾਂ ਵਾਂਗੂ ਲੈ ਕੇ ਜਾਂਦੀ ਹੈ ਤੇ ਮੂੰਹ ਦੀ ਖਾਣੀ ਪਈ ਹੈ ਪੰਜਾਬ ਸਰਕਾਰ ਨੂੰ। ਮੈਂ ਇੱਥੇ ਇਹ ਗੱਲ ਵੀ ਐਡ ਕਰੂੰਗੀ ਵੀ ਮੂੰਹ ਦੀ ਖਾਣੀ ਪਈ ਹੈ, ਜਿਹੜਾ ਉਹਨਾਂ ਨੂੰ ਦੁਬਾਰਾ ਛੱਡ ਕੇ ਗਏ। ਬੜੀ ਹੀ ਇੱਜ਼ਤ ਦੇ ਨਾਲ ਪੁਲਿਸ ਦੀਆਂ ਗੱਡੀਆਂ ਨਾਲ ਲਿਆ ਕੇ ਜਿਹੜਾ ਮੀਟਿੰਗ ਕਰਕੇ ਵੱਡੇ ਅਧਿਕਾਰੀ ਆ ਕੇ ਉਹਨਾਂ ਨੂੰ ਛੱਡ ਕੇ ਗਏ। ਇੱਥੇ ਬਹੁਤ ਸ਼ਰਮ ਵਾਲੀ ਗੱਲ ਹੈ। ਪੰਜਾਬ ਸਰਕਾਰ ਬਾਰ-ਬਾਰ ਇਹੋ ਜਿਹੇ ਪਤਾ ਨਹੀਂ ਹਰਕਤਾਂ ਫਿਰ ਕਿਉਂ ਕਰਦੀ ਹੈ ਸਰਕਾਰ।
ਪਰ ਇੱਥੇ ਮੈਂ ਇਹ ਵੀ ਕਹੂੰਗੀ ਵੀ ਪੰਜਾਬ ਸਰਕਾਰ ਗਵਰਨਮੈਂਟ, ਸੈਂਟਰ ਗਵਰਨਮੈਂਟ ਦੇ ਇਸ਼ਾਰੇ ਤੇ ਉਹਦੇ ਨਾਲ ਰਲ ਕੇ ਜਿਹੜਾ ਪੰਜਾਬ ਦੇ ਕਿਸਾਨਾਂ ਨੂੰ ਲੁੱਟਣ ਦਾ, ਕੁੱਟਣ ਦਾ ਕੰਮ ਕਰ ਰਹੀ ਹੈ। ਕਿਉਂ ਨਾ ਜਦੋਂ ਇਹ ਧਰਨਿਆਂ ਦੇ ਵਿੱਚ ਦੇਖੋ, ਹਰ ਆਪਾਂ ਸਾਰਿਆਂ ਨੂੰ ਪਤਾ ਹੀ ਧਰਨਿਆਂ ਦੇ ਵਿੱਚ ਨਿਕਲੀ ਹੋਈ ਸਰਕਾਰ ਹੈ ਇਹ। ਸਾਡੀ ਖਾਤਰ ਉੱਥੇ ਜਾ ਕੇ ਧਰਨਾ ਲਾ ਲੈਣ, ਪੰਜਾਬ ਦੇ ਲੋਕਾਂ ਦੀ ਖਾਤਰ ਉੱਥੇ ਜਾ ਕੇ ਧਰਨਾ ਲਾ ਲੈਣ। ਤੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਕੁਰਸੀ ਤੇ ਬਿਠਾਇਆ, ਪੰਜਾਬ ਦਾ ਮੁੱਖ ਮੰਤਰੀ ਬਣਾਇਆ, 92 92 ਐਮਐਲਏ ਦਿੱਤੇ ਹੈ। ਮੈਂ ਉਹੀ ਕਹਿ ਰਹੀ ਹਾਂ ਜੀ ਵੀ ਪੰਜਾਬ ਦੀ ਸਰਕਾਰ ਨੂੰ ਸਾਡੇ ਵੱਲ ਕੁਝ ਧਿਆਨ ਦੇਣਾ ਚਾਹੀਦਾ ਹੈ। ਸਾਡੇ ਮੰਗਾਂ ਵੱਲ, ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ ਉਹਨਾਂ ਨੂੰ ਸੈਂਟਰ ਗਵਰਨਮੈਂਟ ਅੱਗੇ ਜਾ ਕੇ ਰੱਖਣ ਤੇ ਜਿਹੜੀਆਂ ਜਾਨਾਂ, ਸਾਡੀਆਂ ਜਾਨਾਂ ਨਾ ਜਾਣ, ਕਿਉਂਕਿ ਜਿਹੜਾ ਸਾਡਾ ਸੂਬੇ ਦਾ ਪ੍ਰਧਾਨ ਹੈ ਮੌਤ ਤੇ ਜ਼ਿੰਦਗੀ ਦੀ ਲੜਾਈ ਲੜ ਰਿਹਾ ਹੈ। ਇਸ ਟਾਈਮ 22-23 ਦਿਨ ਅੱਜ ਹੋ ਗਏ ਉਹਨਾਂ ਦੀ ਕੰਨ ਦਾ ਦਾਣਾ ਉਹਨਾਂ ਦੇ ਜਿਹੜਾ ਅੰਦਰ ਨਹੀਂ ਗਿਆ। ਪਰ ਇੱਥੇ ਮੈਂ ਇਹ ਕਹੂੰਗੀ ਸੈਂਟਰ ਗਵਰਨਮੈਂਟ ਨੂੰ ਵੀ ਤੁਸੀਂ ਇਹ ਖਿਆਲ ਆ ਜਿਹੜਾ ਤੁਹਾਡਾ ਮਨ ਦੇ ਵਿੱਚੋਂ ਕੱਢ ਦਿਓ ਵੀ ਅਗਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਸ਼ਹੀਦ ਹੁੰਦੇ ਆ ਲੋਕਾਂ ਦੀਆਂ ਮੰਗਾਂ ਦੀ ਖਾਤਰ, ਤਾਂ ਮੁੜ ਕੇ ਪਤਾ ਨਹੀਂ ਅੰਦੋਲਨ ਠੰਡਾ ਪੈ ਜਾਊਗਾ। ਇਹ ਸਾਡੀ ਬਹੁਤ ਵੱਡੀ ਲਾਈਨ ਆ, ਸਾਡੇ ਆਗੂਆਂ ਦੀ ਵੀ ਬਹੁਤ ਵੱਡੀ ਲਾਈਨ ਆ ਮਰਨ ਵਰਤ ਤੇ ਬੈਠਣ ਨੂੰ, ਤੇ ਸਾਡੀਆਂ ਭੈਣਾਂ ਦੀ ਵੀ ਬਹੁਤ ਵੱਡੀ ਜਿਹੜੀ ਮਰਨ ਵਰਤ ਨੂੰ ਲੈ ਕੇ ਲਾਈਨ ਬਹੁਤ ਵੱਡੀ ਆ। ਅਸੀਂ ਸ਼ਹੀਦੀਆਂ ਪਾ ਦਿਆਂਗੇ, ਪਰ ਇਹ ਜਿਹੜੀਆਂ ਮੰਗਾਂ ਹਰ ਹਾਲਤ ਦੇ ਵਿੱਚ ਅਸੀਂ ਇਹ ਲਾਗੂ ਕਰਵਾ ਕੇ ਰਹਾਂਗੇ। ਜਿਹੜੀਆਂ ਮੰਗਾਂ ਸਾਡੀਆਂ ਮੰਨੀਆਂ ਹੋਈਆਂ, ਉਹ ਹਰ ਹਾਲਤ ਦੇ ਵਿੱਚ ਅਸੀਂ ਹੱਕ ਆਪਦੇ ਲੈ ਕੇ ਰਹਾਂਗੇ। ਇੱਥੇ ਮੈਂ ਇੱਕ ਪੰਜਾਬ ਦੇ ਲੋਕਾਂ ਨੂੰ ਅਪੀਲ ਕਰੂੰਗੀ ਤੁਹਾਡੇ ਚੈਨਲਾਂ ਦੇ ਰਾਹੀਂ ਵੀ ਜਿਹੜੇ ਲੋਕ ਚਾਹੇ ਜਥੇਬੰਦੀ ਨਾਲ ਜੁੜੇ ਆ ਚਾਹੇ ਨਹੀਂ ਜੁੜੇ, ਕਿਉਂਕਿ ਜਿਹੜੀਆਂ ਇਹ ਮੰਗਾਂ ਨੇ ਇਹ ਇਕੱਲੇ ਕਿਸਾਨ ਜਿਹੜੇ ਖੇਤੀ ਕਰਦੇ ਆ ਉਹਨਾਂ ਦੀਆਂ ਨਹੀਂ, ਇਹ ਹਰ ਕਿਸੇ ਵਰਗ ਦੀ, ਹਰ ਇੱਕ ਵਰਗ ਜਿਹੜਾ ਦੋ ਟਾਈਮ ਦੀ ਰੋਟੀ ਖਾਂਦਾ, ਹਰ ਇੱਕ ਕਿਸੇ ਦੀ ਮੰਗ ਹੈ ਇਹ। ਵੱਡੀ ਗਿਣਤੀ ਦੇ ਵਿੱਚ ਸਾਡੇ ਪੰਜਾਬ ਦੇ ਲੋਕ ਲਾਈਨਾਂ ਬੰਨ੍ਹ ਕੇ ਵੱਡੀਆਂ ਸਾਡੀ ਗਿਣਤੀ ਦੇ ਵਿੱਚ ਜਥਿਆਂ ਦੇ ਵਿੱਚ ਸਾਡੀਆਂ ਭੈਣਾਂ ਜਿਹੜਾ ਖਨੌਰੀ ਬਾਰਡਰ ਤੇ ਜਾਣ ਤੇ ਇਹ ਹਰ ਕਿਸੇ ਦੀ ਲੜਾਈ ਹੈ। ਮੈਂ ਫੇਰ ਕਹਿੰਦੀ ਹਾਂ, ਅਗਰ ਜੇ ਉਹਨਾਂ ਨੂੰ ਕੁਝ ਹੁੰਦਾ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਅਗਰ ਜੇ ਕੁਝ ਹੁੰਦਾ, ਤੇ ਇਹਨਾਂ ਤੋਂ ਬਾਅਦ ਤੁਹਾਡੀ ਪੰਜਾਬ ਦੇ ਲੋਕੋ ਲੜਾਈ ਲੜਨ ਵਾਲਾ ਕੋਈ ਵੀ ਨਹੀਂ ਰਹੂਗਾ, ਅੱਗੇ ਕੋਈ ਵੀ ਨਾ ਆਊਗਾ। ਤੇ ਤਾਂ ਮੈਂ ਬੇਨਤੀ ਕਰਦੀ ਤੁਹਾਡੇ ਚੈਨਲਾਂ ਰਾਹੀਂ ਵੀ ਉਹਨਾਂ ਨੂੰ ਆਪਾਂ ਬਚਾ ਲਈਏ ਤੇ ਜਿਹੜੀਆਂ ਮੰਗਾਂ ਇਹ ਸਰਕਾਰ ਸੈਂਟਰ ਗਵਰਨਮੈਂਟ ਕੋਲੋਂ ਆਪਾਂ ਮਨਾ ਲਈਏ।
ਤੁਹਾਡਾ ਕਿਹੜੀ ਜਥੇਬੰਦੀ?
ਮੈਂ ਜਸਵੰਤ ਸਿੰਘ ਜੀ ਮਾਨ, ਬਲਾਕ ਆਗੂ BKU ਸਿੱਧੂਪੁਰ ਝੁੰਬਾ। ਤੁਹਾਡੇ ਮਾਧਿਅਮ ਰਾਹੀਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਤੁਹਾਡੀ ਆਵਾਜ਼ ਹੈ ਨਾ, ਸੁੱਤੇ ਪਿਆਂ ਦੀ ਜ਼ਮੀਰਾਂ ਨੂੰ ਜਗਾ ਦਿੰਦੀ ਹੈ। ਸਾਡਾ ਇੱਥੇ ਧਰਨਾ ਕੋਈ ਲਾਉਣ ਦਾ ਚਾਅ ਨਹੀਂ ਸੀ, ਰੇਲਾਂ ਰੋਕਣ ਦਾ। 13 ਮਹੀਨੇ ਅਸੀਂ ਦਿੱਲੀ ਵਿੱਚ ਲਾ ਕੇ ਆਏ ਆ, 750 ਕਿਸਾਨ ਸ਼ਹੀਦ ਕਰਾ ਕੇ ਆਏ ਆ। ਤਾਂ ਫਿਰ ਅਸੀਂ 13 ਫਰਵਰੀ ਨੂੰ ਦੁਬਾਰਾ ਦਿੱਲੀ ਜਾਣ ਦੀ ਵਿਚਾਰ ਕੀਤੀ ਵੀ ਸੁੱਤੀ ਪਈ ਸਰਕਾਰ ਨੂੰ ਕੀਤੇ ਹੋਏ ਵਾਅਦੇ ਜਿਹੜੇ ਯਾਦ ਕਰਾ ਆਈਏ। ਤੇ ਇਹਨਾਂ ਨੇ ਬੜੀਆਂ ਵੱਡੀਆਂ ਵੱਡੀਆਂ ਕੰਧਾਂ ਉੱਥੇ ਕੱਢ ਕੇ, ਜਿਵੇਂ ਕੋਈ ਪਾਕਿਸਤਾਨ ਦਾ ਬਾਰਡਰ ਹੋਵੇ, ਸਾਡੇ ਉੱਪਰ ਬੜਾ ਅੰਧਾ ਧੁੰਦ ਜਿਹੜਾ ਚਲਾਇਆ ਸਾਡੇ ਉੱਪਰ। ਉਹ ਗੋਲੇ ਜਿਹੜੇ ਕਿ ਜੰਗਾਂ ਤੇ ਵਰਤੇ ਜਾਂਦੇ ਨੇ। ਕੁਝ ਕੁ ਬੰਦਿਆਂ ਦੀ ਸਾਡੀ ਨਿਗਾਹ ਚਲੀ ਗਈ।
ਕੁਝ ਕੁ ਬੰਦੇ ਬੇਫਿਟ ਹੋ ਗਏ ਸਰੀਰ ਪੱਖੋਂ, ਜਿੰਨਾ ਕਿ ਉਹ ਜਿਹੜਾ ਧੂੰਆਂ ਸਰੀਰ ਦੇ ਅੰਦਰ ਜਾਂਦਾ ਰਿਹਾ। ਇੱਕ ਸਾਡਾ ਵੀਰ ਸ਼ੁਭਕਰਨ, 13 ਤਰੀਕ ਨੂੰ ਉਹਨਾਂ ਨੇ ਸਿੱਧੀ ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਉਸ ਤੋਂ ਬਾਅਦ ਅਸੀਂ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਰਤਨਪੁਰਾ ਬਾਰਡਰ ਦੇ ਵਿੱਚ ਸਾਡੀਆਂ ਜਥੇਬੰਦੀਆਂ ਅੜੀਆਂ ਹੋਈਆਂ ਨੇ, ਲੱਗੀਆਂ ਉੱਥੇ ਹੀ ਸਵਾਮੀਨਾਥਨ ਰਿਪੋਰਟ ਲੈਣ ਵਾਸਤੇ, ਔਰ ਮੋਦੀ ਦੇ ਕੀਤੇ ਹੋਏ ਵਾਅਦਿਆਂ ਤੋਂ ਇਹ ਮੁੱਕਰਿਆ ਹੋਇਆ ਹੈ। ਆਖਰ ਦੇ ਵਿੱਚ ਜਿਹੜਾ ਕੋਈ ਆਗੂ ਸਾਹਿਬਾਨ ਹੋਵੇ, ਉਹਨੂੰ ਇੱਕ ਬੜੀ ਵੱਡੀ ਚਿੰਤਾ ਹੁੰਦੀ ਹੈ ਕਿ ਮੈਂ ਵੋਟਾਂ ਦੇ ਨਾਲ ਨਹੀਂ ਬਣਾਇਆ, ਮੈਨੂੰ ਯਾਰ ਜਨਤਾ ਨੇ ਐਡਾ ਵੱਡਾ ਜਿਹੜਾ ਫਤਵਾ ਦਿੱਤਾ ਹੈਗਾ, ਇਹ ਕੋਈ ਫਤਵਾ ਨਾ ਐਮਐਲਏ, ਨਾ ਲੀਡਰ, ਨਾ ਕੋਈ ਵੀ ਜਿਹੜਾ ਇਹਦੇ ਮੁਕਾਬਲੇ 'ਚ ਨਹੀਂ ਜਾਂਦਾ। ਜਿਉਂਦੇ ਰਹਿਣ ਇਹੋ ਜਿਹੇ ਇਨਸਾਨ ਜਿਨ੍ਹਾਂ ਨੇ ਕਿ ਸਾਨੂੰ ਐਮਐਸਪੀ ਮਿਲਦੀ ਸੀ, ਜਿਹੜੀਆਂ ਸਟੇਟਾਂ ਦੇ ਵਿੱਚ ਨਹੀਂ ਮਿਲਦੀ ਸੀ, 900 ਰੁਪਏ ਨੂੰ ਝੋਨਾ ਵਿਕਦਾ ਸੀਗਾ, ਉਹਨਾਂ ਨੂੰ ਜਾ ਕੇ ਜਗਾਇਆ ਤਾਂ ਸਰਕਾਰ ਨੂੰ ਬੜਾ ਵੱਡਾ ਜਿਹੜਾ ਦੁੱਖ ਹੋਇਆ। ਫਿਰ ਇਹਨੇ ਕਿਹਾ ਵੀ ਇਹ ਤਾਂ ਗੂੰਗੀ ਬੋਲੀ ਸਰਕਾਰ ਜਿਹੜੀ ਸੁੱਤੀ ਪਈ ਹੈ, 26 ਤਰੀਕ ਤੋਂ ਮਰਨ ਵਰਤ ਤੇ ਬੈਠ ਗਏ।
ਉਹ ਕਹਿੰਦਾ ਜੀ ਸਵਾਲ
ਅੱਜ ਵੀਰੋ ਤੁਹਾਡੇ ਮਾਧਿਅਮ ਰਾਹੀਂ ਦੱਸਦੇ ਹਾਂ ਵੀ 23 ਦਿਨ ਹੋ ਗਏ ਇਹਨਾਂ ਨੂੰ, ਇਹਨਾਂ ਦੇ ਅੰਦਰ ਕੋਈ ਇੱਕ ਕਣਕ ਦਾ ਦਾਣਾ ਵੀ ਨਹੀਂ ਗਿਆ, ਕੱਲੇ ਪਾਣੀ ਦੀ ਘੁੱਟ ਤੇ ਹੀ ਨੇ, ਕਿਉਂਕਿ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਨਸਲਾਂ ਤੇ ਫਸਲਾਂ ਨੂੰ ਬਚਾਉਣ ਵਾਸਤੇ ਇਹਨਾਂ ਦੀ ਸੋਚ ਹੈ। ਜੇ ਮੇਰੀ ਜ਼ਿੰਦਗੀ ਲੇਖੇ ਲੱਗ ਜੂਗੀ ਤਾਂ ਉੱਥੇ ਕਾਫੀ ਇਸ ਤੋਂ ਬਾਅਦ ਬੜਾ ਲੰਬਾ ਲਾਰਾ ਬਣਿਆ ਹੋਇਆ ਹੈ। ਇਹ ਕਹਿੰਦਾ ਵੀ ਮੇਰਾ ਕੋਈ ਸੰਸਕਾਰ ਨਾ ਕੀਤਾ ਜਾਵੇ, ਮੇਰੀ ਡੈੱਡ ਬਾਡੀ ਇੱਥੇ ਹੀ ਰੱਖੀ ਜਾਵੇ। ਉਸ ਤੋਂ ਬਾਅਦ ਨੰਬਰ ਵਾਈਜ਼ ਜਿਹਦੀ ਵਾਰੀ ਆਉਂਦਾ ਹੈ, ਫਿਰ ਉਹ ਮਰਨ ਵਰਤ ਤੇ ਬੈਠੂਗਾ। ਇਸ ਸਰਕਾਰ ਨੂੰ, ਗੂੰਗੀ ਬੋਲੀ ਸਰਕਾਰ ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਆਵਾਜ਼ ਦੇ ਮੁਤਾਬਕ ਅਸੀਂ ਸੁਣਾਉਣ ਵਾਸਤੇ ਅੱਜ ਸਾਡਾ ਆਲ ਇੰਡੀਆ, ਆਲ ਪੰਜਾਬ ਸਾਰੇ ਜਿਹੜਾ ਰੇਲਾਂ ਰੋਕ ਦਾ ਇਹੀ ਪ੍ਰੋਗਰਾਮ ਹੈ। ਸਾਡਾ ਕਿਸੇ ਭਰਾ ਨਾਲ ਜਾਂ ਜਿਹੜੀਆਂ ਸਵਾਰੀਆਂ ਜਾਣਾ ਕਿਸੇ ਨਾਲ ਨਹੀਂ, ਸਾਨੂੰ ਵੀ ਬਹੁਤ ਵੱਡਾ ਦੁੱਖ ਆਉਂਦਾ ਹੈ, ਪਰ ਸਰਕਾਰ ਨੂੰ ਸੁੱਤੇ ਪਏ ਨੂੰ ਜਗਾਉਣ ਵਾਸਤੇ ਜਿਹੜਾ ਇਹ ਉਦਮ ਕੀਤਾ।